ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾਂ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਇਹ ਮੀਟਿੰਗ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਆਗੂ ਸਰਦਾਰ ਦਰਬਾਰਾ ਸਿੰਘ ਗੁਰੂ ਅਤੇ ਕੌਂਸਲਰ ਮਨਪ੍ਰੀਤ ਸਿੰਘ ਹੈਪੀ ਦੀ ਅਗਵਾਈ ਹੇਠ ਹੋਈ।
ਸੋ ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੀਟਿੰਗ ਰੱਖੀ ਗਈ, ਇਸ ਮੀਟਿੰਗ ਦਾ ਮੁੱਖ ਕਾਰਨ ਕਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ ਬਸੀ ਪਠਾਣਾਂ, ਇਹ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਭਰਤੀ ਮੁਹਿੰਮ ਚਲਾਈ ਗਈ ਹੈ, ਜਿਹਦੇ 'ਚ ਨਵੇਂ ਸਿਰੋਂ ਮੈਂਬਰ ਜਿਹੜੇ ਆ ਸਾਰੇ ਬਣਨੇ ਆ। ਉਹ ਜੋ ਇਲੈਕਸ਼ਨ ਕਮਿਸ਼ਨ ਦਾ ਕਾਨੂੰਨ ਹੈ, ਉਹਦੇ ਮੁਤਾਬਕ ਹਰ ਪਾਰਟੀ ਨੂੰ ਹਰ 5 ਸਾਲ ਬਾਅਦ ਨਵੇਂ ਸਿਰੋਂ ਮੈਂਬਰ ਬਣਾਉਣੇ ਪੈਂਦੇ ਆ। ਸੋ ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਕਿਉਂਕਿ 5 ਸਾਲ ਹੋ ਗਏ ਸੀ ਮੈਂਬਰਸ਼ਿਪ ਭਰਤੀ ਹੋਈ ਨੂੰ, ਇਹ ਅਸੀਂ ਨਵੇਂ ਸਿਰੋਂ ਮੈਂਬਰਸ਼ਿਪ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਅੱਜ ਬਸੀ ਪਠਾਣਾਂ ਸ਼ਹਿਰ ਦੇ ਵਿੱਚ ਜਿਹੜੀ ਹੈ ਇਹ ਸ਼ੁਰੂ ਕੀਤੀ ਹੈ। ਇਹਦੇ ਵਿੱਚ ਜਥੇਦਾਰ ਮਨਮੋਹਨ ਸਿੰਘ ਜੀ ਮਕਾਰੋਂਪੁਰ ਸਾਹਿਬ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਮਠਾੜੂ ਸਾਹਿਬ, ਜ਼ਿਲ੍ਹਾ ਪ੍ਰਧਾਨ BC wing, ਸਾਡੇ ਸਰਬਜੀਤ ਸਿੰਘ ਲਾਡੀ, ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਸ਼ਹਿਰੀ, ਸਾਡੇ ਬਲਜਿੰਦਰ ਸਿੰਘ ਜੀ ਭੁੱਚੀ, ਜਿਹੜੇ ਕਿ ਯੂਥ ਦੇ ਕੋਆਰਡੀਨੇਟਰ ਨੇ, ਹਰਨੇਕ ਸਿੰਘ ਬਡਾਲੀ ਜੀ ਤੇ ਮਨਪ੍ਰੀਤ ਹੈਪੀ ਤੇ ਹੋਰ ਬਹੁਤ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਇੱਥੇ ਹਾਜ਼ਰ ਸੀ ਤੇ ਵਰਕਰ ਵੀ ਜਿਹੜੇ ਹੈ ਉਹ ਹਾਜ਼ਰ ਸਨ। ਸੋ ਇਹ ਭਰਤੀ ਜਿਹੜੀ ਹੈ ਪਬਲਿਕ ਦੇ ਵਿੱਚ ਬਹੁਤ ਉਤਸ਼ਾਹ ਹੈ। ਵੱਡੀ ਗਿਣਤੀ ਦੇ ਵਿੱਚ ਬੀਬੀਆਂ, ਦੇਖੋ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਆਈਆਂ, ਵੱਡੀ ਗੱਲ ਹੈ ਕਿ ਬੀਬੀਆਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ। ਸੋ ਹਲਕੇ ਦੇ ਵਿੱਚ ਅਸੀਂ ਜਿਹੜੀ ਪਹਿਲੇ ਪੜਾਅ ਦਾ ਟਾਰਗੇਟ ਰੱਖਿਆ, ਉਹ 35,000 ਦਾ ਰੱਖਿਆ ਬਸੀ ਪਠਾਣਾਂ ਹਲਕੇ ਦੇ ਵਿੱਚ, ਔਰ ਇਸ ਤੋਂ ਅਸੀਂ ਇਸ ਟਾਰਗੇਟ ਜਿਹੜਾ ਪਹਿਲੇ ਪੜਾਅ ਦਾ ਘੱਟੋ ਘੱਟ ਟਾਰਗੇਟ, ਇਸ ਤੋਂ ਅੱਗੇ ਹੋਰ ਮੈਂਬਰਸ਼ਿਪ ਵਧਾਵਾਂਗੇ। ਬਾਕੀ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਅਸੀਂ ਪਿੰਡਾਂ ਦੇ ਸਰਕਲਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ, ਪਿੰਡਾਂ 'ਚ ਵੀ ਪੂਰਾ ਉਤਸ਼ਾਹ ਹੈ ਔਰ ਲੋਕਾਂ ਨੂੰ ਇਹ ਪਤਾ ਹੈ ਕਿ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਹਿੱਤਾਂ ਦੀ ਔਰ ਪੰਜਾਬੀਅਤ ਦੀ ਜਿਹੜੀ ਹੈ ਉਹ ਰਾਖੀ ਕਰਦੀ ਹੈ। ਜਿਸ ਤਰ੍ਹਾਂ ਆਪਾਂ ਪਾਣੀਆਂ ਦੀ ਗੱਲ ਲੈ ਲਓ, ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਪਾਣੀਆਂ ਦੀ ਗੱਲ ਕਰਦਾ ਵੀ ਪਾਣੀ ਪੰਜਾਬ ਦੇ ਨੇ। ਬਾਕੀ ਪਾਰਟੀਆਂ ਤਾਂ ਕਹਿੰਦੀਆਂ ਵੀ ਹਰਿਆਣਾ ਨੂੰ ਵੀ ਦਿਓ, ਰਾਜਸਥਾਨ ਨੂੰ ਵੀ ਦਿਓ, ਦਿੱਲੀ ਨੂੰ ਵੀ ਦਿਓ, ਹੋਰਾਂ ਨੂੰ ਵੀ ਦਿਓ। ਅਸੀਂ ਇਹ ਨਹੀਂ ਕਹਿੰਦੇ ਵੀ ਦੂਜਿਆਂ ਨੂੰ ਦਿਓ ਨਾ, ਆਪਣਾ ਦੇਸ਼ ਹੈ, ਪਰ ਜੇ ਪੰਜਾਬ ਕੋਲੇ ਫਾਲਤੂ ਪਾਣੀ ਹੋਵੇ ਤਾਂ ਹੀ ਦੇ ਸਕਦੇ। ਇਹ ਕੱਲੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਪਹਿਰਾ ਦਿੰਦੀ।
ਔਰ ਇਹ ਪਾਣੀਆਂ ਦਾ ਜਿਹੜਾ ਇਸ਼ੂ ਹੈ ਨਾ, ਇਹ ਸਾਰੇ ਪੰਜਾਬ ਦਾ, ਸਾਰੇ ਪੰਜਾਬੀਆਂ ਦਾ ਇਸ਼ੂ ਹੈ, ਇਕੱਲਾ ਕਿਸਾਨਾਂ ਦਾ ਇਸ਼ੂ ਨਹੀਂ ਹੈ। ਕਿਉਂਕਿ ਜੇ ਖੇਤਾਂ ਨੂੰ ਪਾਣੀ ਨਹੀਂ ਲੱਗੂ, ਪਾਣੀ ਕਿਤੇ ਹੋਰ ਚਲਾ ਜਾਂਦਾ ਤਾਂ ਜ਼ਮੀਨ ਬੰਜਰ ਹੁੰਦੀ ਹੈ, ਤਾਂ ਖੇਤ ਮਜ਼ਦੂਰ ਤੇ ਵੀ ਅਸਰ ਪੈਂਦਾ, ਉਹ ਕਿੱਥੇ ਆਪਣੀ ਲੇਬਰ ਕਰੂ। ਜੇ ਕਿਸਾਨ ਕੋਲੇ, ਜ਼ਿਮੀਂਦਾਰ ਕੋਲੇ ਦਾਣੇ ਖਾਣ ਜੋਗੇ ਹੋਣਗੇ, ਪਾਣੀ ਨਹੀਂ ਹੋਊਗਾ ਫਸਲਾਂ ਨੂੰ, ਤਾਂ ਉਹ ਸ਼ਹਿਰ 'ਚ ਕੀ ਖਰੀਦਣ ਆਊਗਾ? ਦੁਕਾਨਾਂ ਵੀ ਉਹਨਾਂ ਦੇ ਸਿਰ ਤੇ ਚੱਲਦੀਆਂ। ਜੇ ਜਿਣਸ ਹੋਊ ਤਾਂ ਹੀ ਮੰਡੀ 'ਚ ਲੈ ਕੇ ਆਉਣੀ ਆ। ਆੜ੍ਹਤੀਆਂ ਦਾ, ਸ਼ੈਲਰ ਵਾਲਿਆਂ ਦਾ, ਸ਼ੈਲਰ ਲੇਬਰ ਦਾ, ਸਾਰਿਆਂ ਦਾ ਜਿਹੜਾ ਹੈ ਉਹ ਕਿਸਾਨੀ ਤੇ ਨਿਰਭਰ ਹੈ। ਆਪਣੀ ਜਿਹੜੀ ਪੰਜਾਬ ਦੀ ਆਰਥਿਕਤਾ ਹੈ, ਇਹ ਖੇਤੀਬਾੜੀ ਤੇ ਆਧਾਰਿਤ ਆਰਥਿਕਤਾ ਹੈ। ਇਸ ਕਰਕੇ ਇਸ਼ੂ ਕਈ ਵਾਰੀ ਹੁੰਦਾ ਪਤਾ ਨਹੀਂ ਪਾਣੀ ਇਕੱਲੇ ਕਿਸਾਨਾਂ ਦਾ ਹੈ, ਸਾਰੇ ਪੰਜਾਬੀਆਂ ਦਾ, ਪੰਜਾਬ ਦੇ ਹਰ ਵਰਗ ਦਾ, ਤੇ ਇੱਥੇ ਪਹਿਰਾ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਉਹ ਡਟ ਕੇ ਦਿੰਦਾ ਹੈ। ਇਹ ਇੱਕ ਉਦਾਹਰਨ ਹੈ। ਬਾਕੀ ਗਰੀਬਾਂ ਨੂੰ ਐ ਕਿ ਜਿੰਨੀਆਂ ਸਾਡੇ ਲਈ ਸਕੀਮਾਂ ਬਣਾਈਆਂ, ਚਾਹੇ ਸ਼ਗਨ ਸਕੀਮ ਹੈ, ਚਾਹੇ ਪੈਨਸ਼ਨਾਂ ਨੇ, ਚਾਹੇ ਆਟਾ ਦਾਲ ਸਕੀਮ ਹੈ, ਚਾਹੇ ਹੋਰ ਸਕੀਮਾਂ ਨੇ, ਜੇ ਕਿਸਾਨਾਂ ਨੂੰ ਮੁਫਤ ਬਿਜਲੀ ਟਿਊਬਵੈੱਲਾਂ ਦੀ ਦਿੱਤੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ। ਇਸ ਕਰਕੇ ਹਰ ਵਰਗ ਜਿਹੜਾ ਹੈ ਇਹ ਸੋਚਦਾ ਹੈ ਔਰ ਹੁਣ ਇਹ ਠੱਗੇ ਹੋਏ ਮਹਿਸੂਸ ਕਰਦੇ ਆ ਕਿ ਆਮ ਆਦਮੀ ਪਾਰਟੀ ਨੇ ਬਹੁਤ ਕੁਝ ਕਿਹਾ ਸੀ, ਅਸੀਂ ਬੀਬੀਆਂ ਨੂੰ 1000 ਰੁਪਇਆ ਮਹੀਨਾ ਦੇਵਾਂਗੇ ਔਰ ਨੌਜਵਾਨਾਂ ਨੂੰ ਘਰ ਘਰ ਨੌਕਰੀ ਦੇਵਾਂਗੇ। ਸਾਰੇ ਠੱਗੇ ਹੋਏ ਮਹਿਸੂਸ ਕਰਦੇ ਆ ਕਿ ਸਾਨੂੰ ਲਾਰੇ ਲਾ ਕੇ, ਤੇ ਹੁਣ ਸ਼੍ਰੋਮਣੀ ਅਕਾਲੀ ਦਲ ਵੱਲ ਜਿਹੜੀ ਹੈ ਪੂਰਾ ਝੁਕਾਅ ਹੈ ਸੰਗਤ ਦਾ, ਤੇ ਅਸੀਂ ਭਰਤੀ ਦੇ ਵਿੱਚ ਸਾਰੀ ਲੀਡਰਸ਼ਿਪ ਡਟ ਕੇ ਮਿਹਨਤ ਕਰਾਂਗੇ ਔਰ ਸਾਰੇ ਵਰਕਰ ਡਟ ਕੇ ਮਿਹਨਤ ਕਰਨਗੇ ਔਰ ਵੱਡੀ ਗਿਣਤੀ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਅਸੀਂ ਭਰਤੀ ਜਿਹੜੀ ਹੈ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।